yes we yes, go yes. ਰਾਜ ਗੁਰ ਪਰ ਸਾਧ ਨਾਨਕ ਮਤ ਪਾਈ ਗੁਰ ਪਰ ਸਾਧ ਨਾਨਕ ਮਤ ਪਾਈ ਹਰ ਦਸ ਗਾਇਓ ਸੰਤ ਜਨਾ ਮਿਲ ਰਹੇ ਦਸ ਗਾਇਓ ਸੰਤ ਜਨਾ ਮਿਲ ਹਰ ਦਸ ਗਾਇਓ ਸੰਤ ਜਨਾ ਮਿਲ ਹਰ ਦਸ ਗਾਇਓ ਸੰਤ ਜਨਾ ਸ੍ਰੀ ਵਾਹਿ ਹੈ ਗੁਰੂ ਜੀ ਇੱਕ ਸਤ ਗੁਰ ਪਰਸਾਦ ਸਲੋਕਾ ਦਇਆ ਕਰਨ ਦੁਖ ਹਰਨ ਪਉ ਚਰਨ ਨਾਮ ਕੀਰਤਨ ਹੈ ਦਿਆਲ ਪੁਰਖ ਭਗਵਾਨ ਹੈ ਨਾਨਕ ਲਿਪਤ ਨਮਾਇਆ ਕਰਣਾ ਪਉ ਚਰਣਾngਨਾਮ ਕੀਰਤਨ ਹੈ ਦਿਆਲ ਪਰਖ ਭਗਵਾਨ ਹੈ ਨਾਨਕ ਲਿਪਤਾ ਨਮਾਇ ਪਾਹੇ ਬਲੰਦੜੀ ਬੋਜ ਗਈ ਰਖੰਦੜੋ ਪ੍ਰਭ ਆਪ ਕਾਏ ਮੇਦਣੀ ਨਾਨਕ ਸੋ ਪ੍ਰਭ ਜਾਪ ਪੋੜੀ ਜਹ ਪ੍ਰਭ ਭੈ ਦਇਆਲ ਨ ਬਿਆਪੈ ਮਾਇਆ ਕੋਟ ਅਗਾਗ ਨਾਸ ਇਕ ਧਿਆਇਆ ਨਿਰਮਲ ਭੈ ਸਰੀਰ ਜਨ ਧੂਰੀ ਨਾਇਆ ਮਨ ਤਨ ਭੈ ਸੰਤੋਖ ਪੂਰਨ ਪ੍ਰਭ ਪਾਇਆ ਤਰੈ ਪਟੰਬ ਸੰਗ ਲੋਗ ਕੁੱਲ ਸਬਾਇਆ ਨਨ ਪ੍ਰਭ ਪਾਇ ਤਰੈ ਪਟੰਬ ਸੰਗ ਲੋਗਾ ਕੁੱਲ ਸਬਾਇ